Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ।
ਬੜੀ ਮਿਹਰਬਾਨੀ ਸੰਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਟਹਿਣਾ ਜੀ, ਮਜੀਠੀਆ ਦਾ ਕੀ ਬਣਿਆ? ਕਹਿੰਦੇ ਇੱਕ ਨਵਾਂ DGP ਆ ਗਿਆ, DGP rank ਦਾ ਪੁਰਾਣਾ ਬੰਦਾ ਕੋਈ, ਉਹ ਉਹਦੀਆਂ ਪ੍ਰੋਬਲਮਸ ਹੋਰ ਵਧਾਏਗਾ।
ਬਿਲਕੁਲ ਥਿੰਦ ਸਾਹਿਬ, ਇਹ ਗੱਲ ਬੜੀ ਮਹੱਤਵਪੂਰਨ ਹੈ ਕਿ ਬਿਕਰਮ ਸਿੰਘ ਮਜੀਠੀਆ ਮਾਮਲੇ ਦੇ ਵਿੱਚ ਨਵੇਂ-ਨਵੇਂ ਮੋੜ ਆ ਰਹੇ ਆ ਤੇ ਇਹਨਾਂ ਮੋੜਾਂ ਦੇ ਕਰਕੇ ਹੁਣ ਇਸ ਗੱਲ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਵੀ ਬਿਕਰਮ ਮਜੀਠੀਆ ਦੀ ਮੁਸ਼ਕਲ ਦੇ ਵਿੱਚ ਸੱਚੀ ਮੁੱਚੀ ਹੋਰ ਵਾਧਾ ਨਾ ਹੋ ਜੇ, ਕਿਉਂਕਿ ਵਿਰੋਧੀ ਤਾਂ ਇਹ ਗੱਲ ਕਹੇ, ਖਾਸ ਕਰਕੇ ਸੱਤਾਧਾਰੀ ਤੇ ਇਹ ਗੱਲ ਕਹਿਣੀ ਆ ਕਿ ਭਾਈ ਇਹਨਾਂ ਦੇ ਬਾਰੇ ਸਾਡੇ ਕੋਲੇ ਪੂਰੇ ਪ੍ਰੂਫ ਹੈਗੇ ਆ। ਹੁਣ ਉਹ ਕਿਹੜੇ-ਕਿਹੜੇ ਪ੍ਰੂਫ ਆ ਇਹਦੇ ਬਾਰੇ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਉਹ ਕਹਿੰਦੇ ਕਿ ਸਾਡੇ ਕੋਲੇ ਪੂਰੇ ਸਬੂਤ ਆ। ਜਿਹੜੇ ਸਾਬਕਾ DGP ਆ ਸਿਧਾਰਥ ਚਟੋਪਾਧਿਆ, ਉਹਨਾਂ ਦੇ ਵੱਲੋਂ ਵੀ ਅੱਜ ਵਿਜੀਲੈਂਸ ਦੇ ਦਫ਼ਤਰ ਦੇ ਵਿੱਚ ਪਹੁੰਚਿਆ ਗਿਆ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਵੀ ਜਦੋਂ ਇਹਨਾਂ ਦੇ ਉੱਤੇ ਪਰਚਾ ਦਰਜ ਹੋਇਆ ਸੀ ਮਜੀਠੀਆ ਦੇ ਉੱਤੇ, ਉਹ ਕਹਿੰਦੇ ਜੀ ਕਿ ਉਸ ਵੇਲੇ ਵੀ ਸਬੂਤ ਸਨ, ਪਰ ਕਿਉਂਕਿ ਇਹ ਮੰਤਰੀ ਸੀ ਇਸ ਕਰਕੇ ਪੇਸ਼ ਨਹੀਂ ਚੱਲੀ, ਪਰ ਇਹਨਾਂ ਦੇ ਖਿਲਾਫ ਸਬੂਤ ਉਦੋਂ ਵੀ ਸੀਗੇ, ਇਹਨਾਂ ਦੇ ਖਿਲਾਫ ਸਬੂਤ ਹੁਣ ਵੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਦੋਂ ਵੀ ਵਿਜੀਲੈਂਸ ਨੇ ਕਿਹਾ ਅਸੀਂ ਆਪਦੇ ਬਿਆਨ ਵੀ ਦਰਜ ਕਰਵਾ ਦੇਣੇ ਆ। ਮਤਲਬ ਇਹ ਜੀ ਕਿ ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਲੱਗਦਾ ਜੀ ਕਿ ਸ਼ਾਇਦ ਮੁਸ਼ਕਲਾਂ ਆਉਂਦੇ ਸਮੇਂ ਦੇ ਵਿੱਚ ਵੱਧ ਜਾਣ। ਬਾਕੀ ਸਮੇਂ ਨੇ ਸਾਰਾ ਕੁਝ ਬਿਆਨ ਕਰ ਦੇਣਾ, ਕਹਾਣੀ ਸਾਰੀ ਸਾਹਮਣੇ ਆ ਜਾਣੀ ਆ। ਪਰ ਗੱਲ ਇਹ ਜੀ ਕਿ ਵਿਰੋਧੀ ਪਾਰਟੀਆਂ ਇਹ ਗੱਲ ਕਹਿ ਰਹੀਆਂ ਕਿ ਬਿਕਰਮ ਮਜੀਠੀਆ ਨੂੰ ਇਸ ਵੇਲੇ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਤੇ ਸੱਤਾਧਾਰੀ ਧਿਰ ਇਹ ਗੱਲ ਕਹਿਣੀ ਵੀ ਤੁਸੀਂ ਨਿੱਤ ਇਹ ਗੱਲ ਕਹਿੰਦੇ ਹੁੰਦੇ ਸੀਗੇ ਵੀ ਭਾਈ ਨਿੱਕੀਆਂ ਨਿੱਕੀਆਂ ਮੱਛੀਆਂ ਫੜ ਰਹੇ ਆ, ਫਲਾਨਾ ਕਰਦੇ, ਢਿੰਗੜਾ ਕਰਦੇ ਆ, ਆਹ ਦੇਖ ਲਓ ਜੀ ਹੁਣ ਅਸੀਂ ਮਗਰਮੱਛ ਫੜ ਲਿਆ ਤੇ ਹੁਣ ਚੀਕਾਂ ਪਈ ਜਾਂਦੀਆਂ ਜੀ।
ਟਹਿਣਾ ਜੀ, ਚੀਫ ਮਿਨਿਸਟਰ ਪੰਜਾਬ ਭਗਵੰਤ ਸਿੰਘ ਮਾਨ ਦੇ ਕਾਫਲੇ ਦੀਆਂ 19 ਗੱਡੀਆਂ 'ਚ ਡੀਜ਼ਲ ਦੀ ਥਾਂ ਤੇ ਪਾਣੀ ਕਿਹਨੇ ਭਰ ਦਿੱਤਾ?
ਸਾਹਿਬ, ਇਹ ਨਾ ਅਸਲ ਦੇ ਵਿੱਚ ਖਬਰ ਜਿਹੜੀ ਹੈ ਇਹ ਮੱਧ ਪ੍ਰਦੇਸ਼ ਦੀ ਨਾਲ ਸੰਬੰਧਿਤ ਹੈਗੀ ਆ।
ਅੱਛਾ।
ਤੇ ਇੱਥੇ ਜਿਹੜੇ ਮੋਹਨ ਯਾਦਵ, ਜਿਹੜੇ ਕਿ ਉੱਥੋਂ ਦੇ ਮੁੱਖ ਮੰਤਰੀ ਦੇ ਮੋਹਨ ਯਾਦਵ, ਉਹ ਇੱਕ ਸਮਾਗਮ ਦੇ ਵਿੱਚ ਜਾ ਰਹੇ ਸੀਗੇ। ਉੱਥੇ ਬੜੀ ਹੈਰਾਨੀਜਨਕ ਖਬਰ ਆ ਤੇ ਇਸ ਖਬਰ ਦੇ ਵਿੱਚੋਂ ਨਿਕਲਦਾ ਵੀ ਜੇਕਰ ਇੱਕ ਸੀਐਮ ਦੇ ਕਾਫਲੇ ਨਾਲ ਇਹ ਕੁਝ ਹੋ ਸਕਦਾ।
ਸੋ ਇਹ ਪੰਜਾਬ ਦੇ ਸੀਐਮ ਦੀ ਨਹੀਂ ਗੱਲ?
ਨਹੀਂ ਜੀ, ਪੰਜਾਬ ਦੇ ਸੀਐਮ ਦੀ ਨਹੀਂ ਆ, ਇਹ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਮੋਹਨ ਯਾਦਵ ਦੇ ਕਾਫਲੇ ਦੇ ਵਿੱਚ ਜਿਹੜੀਆਂ ਗੱਡੀਆਂ ਸੀ ਉਹਨਾਂ ਦੇ ਵਿੱਚੋਂ 19 ਗੱਡੀਆਂ ਨੇ ਇੱਕੋ ਪੈਟਰੋਲ ਪੰਪ ਤੋਂ ਤੇਲ ਪਵਾਇਆ ਤੇ ਕੁਝ ਕੁ ਦੂਰੀ ਦੇ ਉੱਤੇ ਜਾ ਕੇ 19 ਦੀਆਂ 19 ਬੰਦ ਹੋ ਗਈਆਂ। ਹੁਣ ਇਹ ਆਪਣੇ ਆਪ ਦੇ ਵਿੱਚ ਬੜਾ ਵੱਡਾ ਸਵਾਲ ਆ ਵੀ ਭਾਈ ਇਹ ਕੀ ਗੱਲ ਬਣ ਗਈ। ਉਹ ਪਤਾ ਲੱਗਾ ਜੀ ਕਿ ਇਹ ਜਿਹੜਾ ਅੱਧਾ ਤੇਲ ਤੇ ਅੱਧਾ ਪਾਣੀ ਸੀਗਾ, ਯਾਨੀ ਕਿ ਜਿਹੜਾ ਉਸ ਤੇਲ ਸੀਗਾ ਉਹ ਵੀ ਵਿੱਚੇ ਪਾਣੀ ਦੇ ਭਾਅ ਚੱਲਿਆ ਤੇ ਪਾਣੀ ਜਿਹੜਾ ਤੇਲ ਦੇ ਭਾਅ ਚੱਲਿਆ। ਸੋ ਇਹ ਜੀ ਕਿ ਹੁਣ ਉਸ ਤੋਂ ਬਾਅਦ ਰੌਲਾ ਵੱਧ ਗਿਆ ਤੇ ਰੌਲਾ ਵਧੇ ਤੋਂ ਬਾਅਦ ਖਬਰ ਇਹ ਆਈ ਆ ਬੜੀ ਮਹੱਤਵਪੂਰਨ ਆ ਵੀ ਭਾਈ ਉਸ ਪੈਟਰੋਲ ਪੰਪ ਦੇ ਉੱਤੇ ਹੁਣ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਆ। ਤੇ ਦੂਜੀ ਗੱਲ ਇਹ ਹੈ ਜੀ ਕਿ ਹੁਣ ਪੈਟਰੋਲ ਪੰਪ ਵਾਲੇ ਨੇ ਹੋਰ ਗੱਲ ਕਹਿਤੀ, ਉਹ ਕਹਿੰਦੇ ਜੀ ਕਿ ਦੇਖੋ ਮੀਂਹ ਬਹੁਤ ਪਿਆ ਤੇ ਪਾਣੀ ਆ ਜਿਹੜਾ ਉਹ ਹੋ ਸਕਦਾ ਵੀ ਤੇਲ ਦੇ ਟੈਂਕਰ ਦੇ ਵਿੱਚ ਮਿਲ ਗਿਆ ਹੋਵੇ, ਕਹਿੰਦਾ ਵੀ ਸ਼ਾਇਦ ਇਹਦੇ ਪਿੱਛੇ ਇੱਕ ਕਾਰਨ ਇਹ ਵੀ ਹੋਵੇ, ਪਤਾ ਨਹੀਂ ਵਿਚਲੀ ਸੱਚਾਈ ਕੀ ਹੋਊਗੀ, ਪਰ ਇੱਕ ਬਹੁਤ ਵੱਡੀ ਖਬਰ ਆ ਵੀ ਮੁੱਖ ਮੰਤਰੀ ਦੇ ਕਾਫਲੇ ਦੇ ਵਿੱਚ ਇਹੋ ਜਿਹਾ ਵਿਘਨ ਪੈ ਗਿਆ। ਜੇ ਮੰਨ ਲਓ ਕੁਝ ਵੀ ਅਣਸੁਖਾਵਾਂ ਵਾਪਰ ਜੇ ਤੇ ਫਿਰ ਜ਼ਿੰਮੇਵਾਰ ਕੌਣ ਹੈ ਜੀ?
ਅੱਛਾ, ਤਰਨਤਾਰਨ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਦੀ ਮੌਤ ਕਿਵੇਂ ਹੋਈ ਹੈ ਜੀ?
ਇਹ ਬਹੁਤ ਮਾੜਾ ਹੋਇਆ ਜੀ, ਸੱਚੀ ਮੁੱਚੀ ਬੜੀ ਦੁੱਖ ਦੀ ਖਬਰ ਆਈ ਹੈ ਜੀ। ਜਿਹੜੇ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਤੇ ਉਹਨਾਂ ਦੀ ਅੱਜ ਮੌਤ ਹੋ ਗਈ ਆ। ਤਰਨਤਾਰਨ ਦੇ ਇਹ ਪਹਿਲੀ ਵਾਰ ਵਿਧਾਇਕ ਬਣੇ ਸੀਗੇ। ਇਹ 2022 ਦੇ ਵਿੱਚ ਇਹਨਾਂ ਨੇ ਪੂਰੀ ਜ਼ਿੰਦਗੀ ਆਪਣੀ ਜਿਹੜੀ ਪੂਰੀ ਹਯਾਤੀ ਆ ਉਹ ਇਹਨਾਂ ਨੇ ਡਾਕਟਰੀ ਵਿਭਾਗ ਦੇ ਲੇਖੇ ਲਾਈ ਆ ਤੇ ਇਹਨਾਂ ਨੂੰ ਕੁਝ ਕੁ ਸਮੇਂ ਤੋਂ ਕੈਂਸਰ ਦੀ ਸਮੱਸਿਆ ਸੀਗੀ ਜੀ। ਉਹ ਕੈਂਸਰ ਹੋਣ ਕਰਕੇ ਪਤਾ ਲੱਗਾ ਕਿ ਇਹਨਾਂ ਦੀ ਸਮੱਸਿਆ ਦੇ ਵਿੱਚ ਵਾਧਾ ਹੋਇਆ। ਕੱਲ੍ਹ ਇਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਅੱਜ ਇਹਨਾਂ ਦੀ ਮੌਤ ਦੀ ਖਬਰ ਪ੍ਰਾਪਤ ਹੋਈ ਆ। ਸੋ ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ, ਹੋਰ ਵੱਖ-ਵੱਖ ਸ਼ਖਸੀਅਤਾਂ ਨੇ ਇਹਨਾਂ ਦੇ ਚਲਾਣੇ ਦੇ ਉੱਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈਗਾ ਤੇ ਕੇਜਰੀਵਾਲ ਨੇ ਵੀ ਦੁੱਖ ਦਾ ਪ੍ਰਗਟਾਵਾ ਕੀਤਾ ਹੈਗਾ। ਸੋ ਚਲੋ ਆਪਾਂ ਇਹ ਗਿਣਤੀ ਮਿਣਤੀ ਤਾਂ ਨਹੀਂ ਕਰਨੀ ਚਾਹੀਦੀ, ਇਹ ਸ਼ਬਦ ਮੇਰਾ ਖਿਆਲ ਹੈ ਮੇਰੇ ਸਹੀ ਨਹੀਂ ਹੋਣੇ, ਪਰ ਕਿਉਂਕਿ ਜੋ ਪਤਾ ਹੀ ਹੈ ਵੀ ਹੁਣ ਕੀ ਹੋਣਾ, ਕਿਉਂਕਿ ਦਸੰਬਰ ਤੋਂ ਪਹਿਲਾਂ ਪਹਿਲਾਂ ਇੱਕ ਜ਼ਿਮਨੀ ਚੋਣ ਦੀ ਤਿਆਰੀ ਫੇਰ ਹੈ ਜੀ।
ਅੱਛਾ, ਬਾਕੀ SYL ਦੇ ਮੁੱਦੇ ਦੇ ਉੱਤੇ ਹੁਣ ਦਿੱਲੀ ਦੋਨੋਂ ਚੀਫ ਮਿਨਿਸਟਰ ਜਾ ਰਹੇ ਆ, ਹਰਿਆਣਾ ਤੇ ਪੰਜਾਬ।
ਹਾਂ ਬਿਲਕੁਲ ਜੀ, ਇਹ ਕੇਂਦਰ ਦੇ ਵੱਲੋਂ ਮੀਟਿੰਗ ਵਾਸਤੇ ਬੁਲਾਇਆ ਗਿਆ, ਦੋਵੇਂ ਹੀ ਜਾਣਗੇ ਤੇ ਦੋਵਾਂ ਨੂੰ ਬੁਲਾਇਆ ਗਿਆ। ਕਹਿਣ ਦਾ ਭਾਵ ਇਹ ਹੈ ਵੀ ਚਲੋ ਦੋਵੇਂ ਜਾਂਦੇ ਆ, ਇੱਕ ਜਾਂਦੇ ਆ, ਨਹੀਂ ਜਾਂਦੇ, ਇਹ ਤਾਂ ਬਾਅਦ ਦੀ ਗੱਲ ਆ, ਪਰ ਕਹਿੰਦੇ ਵੀ 10 ਜੁਲਾਈ ਦੇ ਨੇੜੇ ਤੇੜੇ ਦੋਵਾਂ ਨੂੰ ਬੁਲਾਇਆ ਗਿਆ, ਕਿਉਂਕਿ ਉਧਰ ਸੁਪਰੀਮ ਕੋਰਟ ਵੀ ਕਹਿ ਚੁੱਕੀ ਹੈ ਜੀ ਕਿ ਭਾਈ ਇਸ ਮਸਲੇ ਦਾ ਢੁਕਵਾਂ ਹੱਲ ਆ ਜਿਹੜਾ ਉਹ ਕੱਢਿਆ ਜਾਵੇ, ਜੋ ਵੀ ਇਸ ਮਸਲੇ ਦਾ ਹੱਲ ਕੱਢਣਾ ਉਹ ਕਿਸੇ ਤਣ ਪੱਤਣ ਲਾਉਣ ਵਾਲੀ ਗੱਲ ਕੀਤੀ ਜਾਵੇ। ਤੇ ਜਾਣਕਾਰੀ ਇਹ ਮਿਲੀ ਹੈ ਜੀ ਕਿ ਹੁਣ ਮੁੱਖ ਮੰਤਰੀ ਭਗਵੰਤ ਮਾਨ ਇਹ ਚਾਹੁੰਦੇ ਜੀ ਕਿ ਭਾਈ ਇਸ ਮਸਲੇ ਦਾ ਕਲੇਸ਼ ਮੁੱਕੇ, ਤੇ ਉਧਰ ਸੁਪਰੀਮ ਕੋਰਟ ਦੇ ਵੱਲੋਂ ਕੇਂਦਰ ਨੂੰ ਝਾੜ ਪਾਈ ਜਾਂਦੀ ਵੀ ਭਾਈ ਤੁਸੀਂ ਇਸ ਮਾਮਲੇ 'ਤੇ ਕੀ ਕਰਦੇ ਆ, ਤੇ ਉਹਨਾਂ ਨੇ ਦੋ ਟੁੱਕੇ ਗੱਲ ਕਹੀ ਹੈ ਜੀ ਕਿ ਆਪਾਂ ਅਗਲੀ ਮੀਟਿੰਗ ਦੇ ਵਿੱਚ ਬੈਠ ਕੇ ਤੇ ਕੋਈ ਨਾ ਕੋਈ ਇਸ ਮਸਲੇ ਦੇ ਉੱਤੇ ਹੱਲ ਕੱਢਦੇ ਹਾਂ।
ਟਹਿਣਾ ਜੀ, ਭਗਵੰਤ ਮਾਨ ਨੇ ਤਾਂ ਗੱਲ ਇਹ ਸਪਸ਼ਟ ਕਰ ਦਿੱਤੀ ਹੈ ਵੀ ਇੱਕ ਵੀ ਬੂੰਦ ਅਸੀਂ ਪਾਣੀ ਨਹੀਂ ਦੇ ਸਕਦੇ, ਸਾਡੇ ਕੋਲ ਵਾਧੂ ਹੈ ਨਹੀਂ। ਕੇਜਰੀਵਾਲ ਕਿਉਂਕਿ ਹੁਣ ਡੀਫੈਕਟੋ ਚੀਫ ਮਿਨਿਸਟਰ ਬਣਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਦੀ ਕੀ ਪੋਜੀਸ਼ਨ ਹੈ? ਉਹਨਾਂ ਨੇ ਕਦੇ ਆਪਣੀ ਪੋਜੀਸ਼ਨ ਕਲੀਅਰ ਕੀਤੀ ਇਸ ਤੇ?
ਨਹੀਂ ਜੀ, ਕੇਜਰੀਵਾਲ ਹੋਰੀ ਪੋਜੀਸ਼ਨ ਕਲੀਅਰ ਕਰਦੇ ਹੀ ਨਹੀਂ ਜੀ। ਕੇਜਰੀਵਾਲ ਤਾਂ ਨਾ ਦੇਖੋ ਜਿੰਨੀ ਕੁ ਦੇਰ ਤੱਕ ਜਿੱਥੇ ਜੇ ਬੋਲੇ ਬਿਨਾਂ ਸਰਦਾ, ਕੇਜਰੀਵਾਲ ਹੋਰਾਂ ਦੀ ਜਿਹੜੀ ਮੈਨੂੰ ਲੱਗਦਾ ਫਿਤਰਤ ਹੈ ਵੀ ਉਹ ਡੰਗ ਟਪਾਈ ਚੱਲੋ ਓਨਾ ਚਿਰ। ਕੇਜਰੀਵਾਲ ਹੋਰੀ ਕਦੇ ਵੀ ਸਪਸ਼ਟ ਗੱਲ ਨਹੀਂ ਕਰਦੇ। ਜੇ ਉਹ ਕਹਿਣਗੇ ਵੀ ਭਾਈ ਪਾਣੀ ਦੀ ਇੱਕ ਬੂੰਦ ਨਹੀਂ ਜਾਣ ਦੇਣੀ ਚਾਹੀਦੀ ਤਾਂ ਹਰਿਆਣੇ ਦੇ ਵਿੱਚ ਵੀ ਚਾਹੁੰਦੇ ਜੀ ਵੀ ਸਾਡੇ ਪੈਰ ਲੱਗਣ। ਜੇ ਕਹਿਣ ਵੀ ਹਰਿਆਣੇ ਨੂੰ ਪਾਣੀ ਦੇਣਾ ਚਾਹੀਦਾ ਤੇ ਫਿਰ ਭਾਈ ਪੰਜਾਬ ਦੇ ਵਿੱਚ ਨੁਕਸਾਨ ਹੋਊਗਾ। ਇਸ ਕਰਕੇ ਕੇਜਰੀਵਾਲ ਹੋਰੀ ਤਾਂ ਚੁੱਪ ਆ। ਆਹ ਦੇਖੋ ਕਿੰਨਾ ਰੌਲਾ ਪੈਂਦਾ ਸੀ ਵੀ ਕੇਜਰੀਵਾਲ ਨੇ ਚਲੇ ਜਾਣਾ ਜੀ, ਰਾਜ ਸਭਾ ਦੇ ਵਿੱਚ ਕੇਜਰੀਵਾਲ ਨੇ ਚਲੇ ਜਾਣਾ, ਉਹ ਬਿਲਕੁਲ ਚੁੱਪ ਗੜੁੱਪ ਰਹੇ ਆ। ਤੇ ਹੁਣ ਉਹਨਾਂ ਨੇ ਅਖੀਰ ਜਿਹੇ ਦੇ ਉੱਤੇ ਗੱਲ ਕਹੀ ਹੈ ਕਿ ਮੈਂ ਨਹੀਂ ਜਾਊਂਗਾ, ਕੋਈ ਔਰ ਜਾਏਗਾ, ਮਗਰ ਇਹ PAC ਤੈਅ ਕਰੇਗੀ। ਮਤਲਬ ਇਹ ਕਿ ਉਹ ਚੁੱਪ ਜੇ ਕਰਕੇ ਸਾਰ ਦਿੰਦੇ ਸਾਰਾ ਕੁਝ।
ਉਹ ਪਤਾ ਲੱਗਾ ਕਿ ਕੌਣ ਜਾਏਗਾ ਹੁਣ?
ਦੇਖੋ ਇਹਦੇ ਬਾਰੇ ਕਨਫਰਮ ਨਹੀਂ ਹੋਇਆ ਜੀ, ਪਰ ਇਹ ਵੀ ਲੁਧਿਆਣੇ ਦੇ ਵਿੱਚੋਂ ਹੀ ਕਾਰੋਬਾਰੀ ਆ, ਵੱਡਾ ਕਾਰੋਬਾਰੀ ਆ, ਜਿਹੜਾ ਕਿ ਸੰਜੀਵ ਅਰੋੜਾ ਹੋਰਾਂ ਦੇ ਵੀ ਨੇੜੇ ਆ ਤੇ ਆਮ ਆਦਮੀ ਪਾਰਟੀ ਦੇ ਵੀ ਨੇੜਲਿਆਂ ਦੇ ਵਿੱਚੋਂ ਇੱਕ ਆ, ਤੇ ਪਰ ਹੈ ਲੁਧਿਆਣੇ ਤੋਂ ਹੀ, ਜਿਹੜੇ ਭਰੋਸੇਯੋਗ ਸੂਤਰ ਇਹ ਗੱਲ ਕਹਿੰਦੇ।
ਅੱਛਾ, ਜਿਹੜਾ DSP Gursher Singh ਸੀ ਉਹਨੂੰ ਵੀ ਕਹਿੰਦੇ ਫੜ ਲਿਆ, ਉਹਦੇ ਤੇ ਪਰਚਾ ਹੋ ਗਿਆ?
ਹਾਂ ਬਿਲਕੁਲ ਜੀ, ਪਰਚਾ ਤਾਂ ਉਹਦੇ ਉੱਤੇ ਹੋ ਗਿਆ ਜੀ, ਪਰ ਗੱਲ ਇਹ ਅਸਲ ਦੇ ਵਿੱਚ ਕਿ ਇਹ ਬੰਦਾ ਤਾਂ ਬਾਹਰਲੇ ਮੁਲਕ ਭੱਜ ਗਿਆ। ਵੈਸੇ ਵੀ ਮੈਂ ਕਮਾਲ ਦੀ ਗੱਲ ਮੰਨਦਾ ਇਹ ਵੀ ਭਾਈ ਜਦੋਂ ਵੀ ਕਿਸੇ ਬੰਦੇ ਦਾ ਸ਼ਿਕੰਜਾ ਕੱਸਿਆ ਜਾਂਦਾ ਤੇ ਪਤਾ ਲੱਗਦਾ ਜੀ ਪਰਚਾ ਦਰਜ ਹੋਣ ਤੋਂ ਪਹਿਲਾਂ ਪਹਿਲਾਂ ਉਹ ਤਾਂ ਫੁਰਰ ਹੋ ਗਿਆ। ਤੇ ਇਹ ਵੀ ਪਤਾ ਲੱਗਾ ਜੀ ਕਿ ਅੱਜ ਬਰਖਾਸਤ ਕੀਤੇ ਗਏ DSP Gursher Singh ਤੇ ਉਹਦੀ ਮਾਤਾ ਸੁਖਵੰਤ ਕੌਰ ਦੇ ਖਿਲਾਫ ਵਿਜੀਲੈਂਸ ਨੇ ਇਨਕਮ ਤੋਂ ਵੱਧ ਜਾਇਦਾਦ ਦਾ ਕੇਸ ਦਰਜ ਕੀਤਾ। ਇਹ ਕੇਸ ਮੋਹਾਲੀ ਦੀ ਫਲਾਈਂਗ ਸਕੁਐਡ ਟੀਮ ਦੇ ਵੱਲੋਂ ਦਰਜ ਕੀਤਾ ਗਿਆ। ਪੜਤਾਲ ਦੇ ਵਿੱਚ ਪਤਾ ਇਹ ਲੱਗਾ ਵੀ ਗੁਰਸ਼ੇਰ ਸਿੰਘ ਨੂੰ 3 ਸਾਲਾਂ ਦੇ ਵਿੱਚ 26 ਲੱਖ ਰੁਪਏ ਦਾ ਤਨਖਾਹ ਮਿਲੀ ਆ, ਪਰ ਉਹਨੇ 2 ਕਰੋੜ ਤੇ 59 ਲੱਖ ਰੁਪਈਆ ਖਰਚ ਕੀਤਾ ਤੇ ਵਿਜੀਲੈਂਸ ਦੀ ਟੀਮ ਉਹਦੀ ਗ੍ਰਿਫਤਾਰ ਕਰਨ ਵਾਸਤੇ ਛਾਪੇਮਾਰੀਆਂ ਕਰ ਰਹੀ ਆ ਤੇ ਸੂਤਰਾਂ ਦੇ ਮੁਤਾਬਕ ਉਹ ਬਾਹਰਲੇ ਮੁਲਕ ਭੱਜ ਗਿਆ ਜੀ।
ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਕਮੇਟੀ ਬਣਾਈ ਹੈ ਨਵੀਂ, ਉਹ 'ਚ ਮਜੀਠੀਏ ਦਾ ਨਾਂ ਹੈਗਾ?
ਦੇਖੋ ਹਾਂਜੀ ਬਿਲਕੁਲ ਬਿਲਕੁਲ, ਮਜੀਠੀਆ ਕਮੇਟੀ ਦੇ ਵਿੱਚ ਮਜੀਠੀਆ ਦਾ ਨਾਮ ਹੀ ਹੈਗਾ। ਇਹ ਗੱਲ ਮੈਂ ਹੁਣੇ ਪੜ੍ਹ ਕੇ ਹਟਿਆ। ਜਿਹੜੀ 31 ਮੈਂਬਰੀ ਸੀਨੀਅਰ ਆਗੂਆਂ ਦੀ ਕਮੇਟੀ ਬਣਾਈ ਗਈ ਆ, ਉਹਦੇ ਵਿੱਚ ਬਲਵਿੰਦਰ ਸਿੰਘ ਭੂੰਦੜ, ਹਰਜਿੰਦਰ ਸਿੰਘ ਧਾਮੀ, ਨਰੇਸ਼ ਗੁਜਰਾਲ, ਪਰਮਜੀਤ ਸਿੰਘ ਸਰਨਾ, ਜਨਮੇਜਾ ਸਿੰਘ ਸੇਖੋਂ, ਸਿਕੰਦਰ ਸਿੰਘ ਮਲੂਕਾ, ਬਿਕਰਮ ਸਿੰਘ ਮਜੀਠੀਆ, ਸੁੱਚਾ ਸਿੰਘ ਲੰਗਾਹ, ਸ਼ਰਨਜੀਤ ਸਿੰਘ ਢਿੱਲੋਂ, ਗੁਰਬਚਨ ਸਿੰਘ ਬੱਬੇਹਾਲੀ, NK Sharma, Mantar Brar, Baldev Singh Khaira ਤੇ ਚਲੋ ਤੀਰਥ ਸਿੰਘ ਮਾਲਾ ਤੇ ਹੋਰ ਬੜੀਆਂ ਸ਼ਖਸੀਅਤਾਂ, ਦਰਬਾਰਾ ਸਿੰਘ ਗੁਰੂ ਵੀ ਆ। ਮਤਲਬ 31 ਮੈਂਬਰੀ ਕੋਰ ਕਮੇਟੀ ਆ। ਇਹਦੇ ਵਿੱਚ ਔਰਤ ਅਕਾਲੀ ਦਲ ਦੀ ਪ੍ਰਧਾਨ ਬੀਬੀ ਹਰਗੋਬਿੰਦ ਕੌਰ ਨੂੰ ਬਣਾਇਆ ਗਿਆ ਤੇ ਜਿਹੜੇ ਹੈਗੇ ਨੇ ਅਰਸ਼ਦੀਪ ਸਿੰਘ ਕਲੇਰੇ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਦੇ ਪ੍ਰਧਾਨ, ਰਣਬੀਰ ਸਿੰਘ ਰਾਣਾ ਢਿੱਲੋਂ ਨੂੰ SOI ਦਾ ਪ੍ਰਧਾਨ ਬਣਾਇਆ ਗਿਆ। ਸੋ ਇਹ ਜਾਣਕਾਰੀਆਂ ਮਿਲ ਗਈਆਂ।
ਤੇ ਬਾਕੀ ਅਕਾਲ ਤਖਤ ਵੱਲੋਂ ਜਿਹੜੀ ਇੱਕ ਭਰਤੀ ਦੀ ਕਮੇਟੀ ਹੈ, ਉਹਨਾਂ ਦੀ ਕੋਈ ਮੀਟਿੰਗ ਸੱਦੀ ਗਈ ਹੈ?
ਹਾਂ ਬਿਲਕੁਲ ਜੀ, ਮੀਟਿੰਗ ਸੱਦੀ ਹੋਈ ਜੀ। ਇਹ ਮੀਟਿੰਗ ਹੋਈ ਹੈ ਜੀ ਅੱਜ ਅੰਮ੍ਰਿਤਪਾਲ ਸਿੰਘ ਦੇ ਘਰ ਦੇ ਵਿੱਚ, ਅੰਮ੍ਰਿਤਪਾਲ ਸਿੰਘ ਦੇ ਬਾਪੂ ਦੇ ਘਰ ਦੇ ਵਿੱਚ, ਤਰਸੇਮ ਸਿੰਘ ਦੇ ਘਰ ਦੇ ਵਿੱਚ। ਕਹਿਣ ਦਾ ਭਾਵ ਇਹ ਆ, ਇਹਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਦੇ ਵਾਲੇ ਵੀ ਸੀਗੇ, ਇਹਦੇ ਵਿੱਚ ਜਿਹੜੇ ਹੈਗੇ ਨੇ 5 ਮੈਂਬਰੀ ਕਮੇਟੀ ਦੇ ਮੈਂਬਰ ਵੀ ਸੀ, ਮਨਪ੍ਰੀਤ ਅਯਾਲੀ ਵੀ ਸੀ, ਗੁਰਪ੍ਰਤਾਪ ਸਿੰਘ ਵਡਾਲਾ ਵੀ ਸੀ, ਇਕਬਾਲ ਸਿੰਘ ਝੁੰਦਾ ਵੀ ਸੀ, ਬੀਬੀ ਸਤਵੰਤ ਕੌਰ ਵੀ ਸੀ। ਸੋ ਇਸ ਤਰੀਕੇ ਦੇ ਨਾਲ ਤੇ ਕਹਿੰਦੇ ਵੀ ਇੱਕ ਕੋਈ ਵੱਖਰਾ ਪੰਥਕ ਧੜਾ ਬਣਾਉਣਾ ਚਾਹੀਦਾ ਜਿਹੜਾ ਕਿ ਪੰਥਕ ਵਿਚਾਰ ਦੀ ਰਣਨੀਤੀ ਵੀ ਤੈਅ ਕਰੇ। ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਮੀਟਿੰਗ ਹੋਈ ਹੈ।
ਤੇ ਬਾਕੀ ਪਸ਼ੂ ਪਾਲਣ ਵਿਭਾਗ ਦੇ ਵਿੱਚੋਂ ਟਰੈਕਟਰ ਚੋਰੀ ਹੋ ਗਿਆ ਜਾਂ ਕਿ ਕੋਈ ਟਰੈਕਟਰ ਵਿੱਚੋਂ ਖਿਸਕਾ ਕੇ ਲੈ ਗਿਆ ਹੋਰ ਤਰੀਕੇ ਨਾਲ?
ਖਿਸਕਾਉਣ ਵਾਲੀ ਗੱਲ ਹੀ ਹੈ ਥਿੰਦ ਸਾਹਿਬ, ਇਹਦੇ ਵਿੱਚ ਕੁੰਡੀ ਲਾਈ ਗਈ ਹੈ। ਅਸਲ ਦੇ ਵਿੱਚ ਇੱਕ ਗੱਲ ਸਪਸ਼ਟ ਇਹ ਆ, ਚਾਰਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ਇਹ ਤਾਂ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਜਿਹੜੇ ਕਿ ਉਹਨਾਂ ਨੇ ਖੇਤੀਬਾੜੀ ਮੰਤਰੀ ਨੇ, ਉਹਨਾਂ ਦੀ ਕਹਿ ਦਈਏ ਵੀ ਸੁਚੱਜੀ ਅਗਵਾਈ ਦੇ ਕਰਕੇ ਜਾਂ ਕਹਿ ਦਈਏ ਪੂਰੀ ਤਿੱਖੀ ਨਜ਼ਰ ਦੇ ਕਰਕੇ ਤੇ ਇਹ ਮਹਿਕਮੇ ਦੇ 4 ਅਧਿਕਾਰੀਆਂ ਦੇ ਉੱਤੇ ਪਰਚਾ ਦਰਜ ਹੋਇਆ। ਨਹੀਂ ਤਾਂ ਇਹ ਟਲਣਾ ਕਿੱਥੇ ਸੀਗਾ ਮਸਲਾ। ਪਤਾ ਲੱਗਾ ਜੀ ਕਿ ਜਿਹੜਾ ਪਸ਼ੂ ਪਾਲਣ ਮਹਿਕਮਾ, ਇਹਨੇ ਇੱਕ ਟਰੈਕਟਰ ਆਰਡਰ ਕੀਤਾ, ਯਾਨੀ ਕਿ ਜਿਹੜੀ ਖੰਨੇ ਦੀ ਇੱਕ ਏਜੰਸੀ ਆ, ਟਰੈਕਟਰ ਏਜੰਸੀ, ਉਹਨੂੰ ਟਰੈਕਟਰ ਆਰਡਰ ਕੀਤਾ 2025 ਮਾਡਲ ਵਰਤਮਾਨ ਵਰੇ ਦਾ।
ਚਲੋ ਬਿੱਲ ਕੁਝ ਹਜ਼ਾਰ ਦੇ ਬਿੱਲ ਦੀ ਵੀ ਗੱਲ ਹੋ ਗਈ, ਸਾਰਾ ਪਾਸ ਹੋ ਗਿਆ ਜਾਂ ਕੁਛ ਏਦਾਂ ਦੀ ਗੱਲ। ਪਰ ਜਦੋਂ ਉਹਨਾਂ ਨੇ ਆਰਡਰ ਤੇ ਭੇਜਿਆ ਤੇ ਉਹ ਭੇਜਤਾ ਜੀ 2023 ਵਾਲਾ ਜਿਹੜਾ ਮਾਡਲ ਆ ਉਹ ਭੇਜਤਾ, ਯਾਨੀ ਕਿ 2 ਸਾਲ ਪੁਰਾਣਾ। ਨਵਾਂ 9 ਲੱਖ ਕੁਝ ਹਜ਼ਾਰ ਦਾ ਤੇ ਪੁਰਾਣਾ ਜਿਹੜਾ ਸਸਤਾ ਵੀ ਹੈ। ਤੇ ਕਮਾਲ ਦੀ ਗੱਲ ਹੈ ਵੀ ਉਹਨਾਂ ਨੇ ਤਾਂ 2023 ਮਾਡਲ ਭੇਜਿਆ, ਪਰ ਅਧਿਕਾਰੀਆਂ ਨੇ ਉਹਨੂੰ ਐਕਸੈਪਟ ਵੀ ਕਰ ਲਿਆ ਵੀ ਉਹ ਰੱਖ ਲਿਆ ਵੀ ਠੀਕ ਆ। ਇਹ ਤਾਂ ਜਦੋਂ ਗੱਲ ਵਿੱਚੋਂ ਨਿਕਲੀ ਤੇ ਖਿਲਾਰਾ ਪਿਆ ਤੇ ਖੁੱਡੀਆਂ ਸਾਹਿਬ ਨੇ ਇਸ ਗੱਲ ਦੇ ਉੱਤੇ ਕਾਰਵਾਈ ਦੇ ਹੁਕਮ ਜਾਰੀ ਕੀਤੇ ਤੇ ਹੁਣ 4 ਅਧਿਕਾਰੀਆਂ ਦੇ ਉੱਤੇ ਪਰਚਾ ਦਰਜ ਹੋਇਆ। ਤੇ ਚਲਾਕੀ ਦੇਖੋ ਸਿੰਘ ਸਾਹਿਬ, ਜਦੋਂ ਪਤਾ ਲੱਗਾ ਰੌਲਾ ਪੈ ਗਿਆ ਤਾਂ ਜਿਹੜਾ ਏਜੰਸੀ ਵਾਲਾ ਉਹਨੇ 2025 ਮਾਡਲ ਵੀ ਮਹਿਕਮੇ 'ਚ ਭੇਜਤਾ, ਕਹਿੰਦਾ 23 ਲੈ ਲਓ ਜੀ।
ਤੇ ਬਾਕੀ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਮੌਸਮ ਵੈਸੇ ਦੁਪਹਿਰੇ ਤਾਂ ਗਰਮ ਸੀਗਾ, ਪਰ ਹੁਣ ਤੋਂ ਲਗਭਗ 1.5 ਘੰਟਾ ਪਹਿਲਾਂ ਤੇ ਜਲੰਧਰ ਦੇ ਵਿੱਚ ਮੀਂਹ ਪਿਆ। ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਮੀਂਹ ਪੈਣ ਦੀ ਖਬਰ ਮਿਲੀ ਹੈ ਤੇ ਆਉਂਦੇ 24 ਘੰਟਿਆਂ ਦੇ ਵਿੱਚ ਕਈ ਹੋਰ ਥਾਵਾਂ ਤੇ ਮੀਂਹ ਪੈਣ ਦੀ ਆਸ ਹੈ ਜੀ।
ਤੇ ਟਹਿਣਾ ਜੀ, ਹੁਣ ਆਸ਼ੂ ਦੀ ਹਾਰ ਤੋਂ ਬਾਅਦ ਆਸ਼ੂ ਹੋਰੀ ਚੁੱਪ ਕਰ ਗਏ ਜਾਂ ਹਾਲੇ ਵੀ ਕੋਈ ਬਿਆਨ ਦੇ ਰਹੇ ਨੇ?
ਨਹੀਂ, ਆਸ਼ੂ ਹੋਰੀ ਕਹਿੰਦੇ ਜੀ, ਉਹ ਕਹਿੰਦੇ ਦੇਖੋ ਜੀ ਮੈਂ ਖੜਾ ਸੀ, ਮੈਂ ਹਾਰਿਆ ਤੇ ਮੈਂ ਹਾਰ ਦੇ ਕਾਰਨਾਂ ਨੂੰ ਮੰਨਦਾ। ਸੱਤਾਧਾਰੀ ਧਿਰ ਦੇ ਨਾਲ ਮੁਕਾਬਲਾ ਸੀਗਾ, ਇੰਨੀ ਵੱਡੀ ਧਿਰ ਨਾਲ ਮੁਕਾਬਲਾ ਸੀ, ਅਸੀਂ ਜੀ ਜਾਨ ਨਾਲ ਲੜੇ ਆ। ਉਹ ਕਹਿੰਦੇ ਜੀ ਮੈਂ ਤਾਂ ਕਿਸੇ ਨੂੰ ਨਾ ਕੁਛ ਕਿਹਾ, ਮੈਨੂੰ ਹਾਈ ਕਮਾਨ ਨੇ ਖੜੇ ਕੀਤਾ ਸੀ ਤਾਂ ਮੈਂ ਹਾਈ ਕਮਾਨ ਦੀ ਗੱਲ ਸਿਰ ਮੱਥੇ ਮੰਨੀ ਆ। ਤੇ ਬਾਕੀ ਉਹ ਕਹਿੰਦੇ ਵੀ ਜਿਨ੍ਹਾਂ ਨੇ ਨਹੀਂ ਵਫਾਦਾਰੀ ਨਾਲ ਕੰਮ ਕੀਤਾ ਉਹਨਾਂ ਦੀਆਂ ਉਹ ਜਾਣਨ, ਹਾਈ ਕਮਾਨ ਜਾਣੇ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ ਜੀ, ਮਿਹਰਬਾਨੀ।